ਸਤਿ ਸ੍ਰੀ ਅਕਾਲ ਦੋਸਤੋ, ਭਾਨਾ ਸਿੱਧੂ ਦੀ ਰਿਹਾਈ ਬਾਰੇ ਖਾਸ ਅਪਡੇਟ, ਖਾਸ ਵੱਡੀ ਖਬਰ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ। ਇਸ ਤੋਂ ਪਹਿਲਾਂ ਕਿ ਤੁਹਾਨੂੰ ਇਸ ਖਬਰ ਵੱਲ ਅੱਗੇ ਲੈ ਕੇ ਚੱਲੀਏ, ਇੱਕ ਅਨਾਉਂਸਮੈਂਟ ਕਹਿ ਸਕਦੇ ਹਾਂ, ਇੱਕ ਬੇਨਤੀ ਜ਼ਰੂਰ ਹੈ ਜੋ ਲੱਖਾ ਸਿਧਾਣਾ ਅਤੇ ਹੋਰ ਕਿਸਾਨ ਜਥੇਬੰਦੀਆਂ ਵੱਲੋਂ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਇੱਕ ਮੁਹਿੰਮ ਚਲਾਈ ਗਈ ਹੈ। ਉਸ ਦੇ ਤਹਿਤ ਕਿਹਾ ਗਿਆ ਕਿ ਜੋ ਇੱਕ ਅਤੇ ਤਿੰਨ ਤਰੀਕ ਦੇ ਇਕੱਠ ਦੀ ਕਾਲ ਹੈ ਉਹ ਜਿਉਂ ਦੀ ਤਿਉਂ ਹੈ, ਕਿ ਇੱਕ ਤਰੀਕ ਨੂੰ ਜੋ ਇਕੱਠ ਹੈ ਸਿਮਰਨਜੀਤ ਸਿੰਘ ਮਾਨ ਜੋ ਕਿ ਐਮ ਪੀ ਨੇ ਇਲਾਕੇ ਤੋਂ, ਉਹਨਾਂ ਵੱਲੋਂ ਕੀਤਾ ਗਿਆ ਅਤੇ ਤਿੰਨ ਤਰੀਕ ਦੀ ਕਾਲ ਲੱਖਾ ਸਿਧਾਣਾ ਵੱਲੋਂ, ਭਾਨਾ ਸਿੱਧੂ ਦੇ ਕਰੀਬੀਆਂ ਵੱਲੋਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਸਾਂਝੀ ਕਾਲ ਹੈ ਸੀਐਮ ਮਾਨ ਦੀ ਸੰਗਰੂਰ ਕੋਠੀ ਨੂੰ ਘੇਰਨ ਦੀ ਅਤੇ ਹੋਰ ਐਮਐਲਏ ਦੇ ਘਿਰਾਓ ਵੀ ਕੀਤੇ ਜਾ ਸਕਦੇ ਨੇ। ਹੋਰ ਵੀ ਵੱਡੀ ਕਾਲ ਹੋ ਸਕਦੀ ਹੈ, ਜੋ ਕਿ ਤਿੰਨ ਤਰੀਕ ਦੀ ਵੀ ਕਾਲ ਜਿਉਂ ਦੀ ਤਿਉਂ ਹੈ। ਸੋ ਰਿਹਾਈ ਦੀ ਕੀ ਖਬਰ ਨਿਕਲ ਕੇ ਆਈ ਹੈ ਉਹ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਤੋਂ ਵੀਹ ਤਰੀਕ ਤੋਂ ਭਾਨਾ ਸਿੱਧੂ ਤੇ ਪਰਚਾ ਦਰਜ ਕੀਤਾ ਗਿਆ, ਉਸ ਦਿਨ ਤੋਂ ਉਹਨਾਂ ਤੇ ਕਾਫੀ ਜ਼ਿਆਦਾ ਤਸ਼ੱਦਦ ਹੋਇਆ। ਜੋ ਜ਼ਮਾਨਤ ਵੀ ਹੋਈ ਸੀ ਉਹ ਵੀ ਕਹਿ ਸਕਦੇ ਹਾਂ ਕਿ ਰਾਸ ਨਹੀਂ ਆਈ ਅਤੇ ਭਾਨਾ ਸਿੱਧੂ ਨੂੰ ਪਹਿਲਾਂ ਪਟਿਆਲਾ ਪੁਲਿਸ ਰਿਮਾਂਡ ਤੇ ਲੈ ਗਈ ਅਤੇ ਫਿਰ ਮੋਹਾਲੀ ਪੁਲਿਸ ਰਿਮਾਂਡ ਤੇ ਲੈ ਗਈ। ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਗੱਲ ਸੁਣਨ ਦੇ ਲਈ ਵੀ ਤਿਆਰ ਨਹੀਂ ਸੀ, ਪਰ ਉਨੱਤੀ ਤਰੀਕ ਨੂੰ ਪਿੰਡ ਕੋਟਦੋਨਾ ਵਿਖੇ ਜੋ ਇੱਕ ਵੱਡਾ ਇਕੱਠ ਹੋਇਆ ਉਸ ਨੇ ਇੱਕ ਵੱਡਾ ਪ੍ਰੈਸ਼ਰ ਪਾਇਆ ਸਰਕਾਰ ਤੇ ਪ੍ਰਸ਼ਾਸਨ ਤੇ। ਕਹਿ ਸਕਦੇ ਹਾਂ ਕਿ ਸਰਕਾਰ ਨੂੰ ਇਸ ਇਕੱਠ ਨੇ ਹਿਲਾ ਕੇ ਰੱਖ ਦਿੱਤਾ, ਜੋ ਕਈ ਕਿਲੋਮੀਟਰਾਂ ਦਾ ਰਿਕਾਰਡ ਤੋੜ ਇਕੱਠ ਸੀ, ਜਿਸ ਦੀ ਹਾਮੀ ਇਹ ਗੱਲ ਭਰਦੀ ਹੈ ਕਿ ਇਸ ਇਕੱਠ ਤੋਂ ਅਗਲੇ ਹੀ ਦਿਨ ਲੱਖਾ ਸਿਧਾਣਾ ਉੱਤੇ ਕਿਸਾਨ ਜਥੇਬੰਦੀਆਂ ਦੇ ਕੁਝ ਅਹਿਮ ਆਗੂ ਜੋ ਕਿ ਇਸ ਟੀਮ ਦੇ ਵਿੱਚ ਨੇ, ਜੋ ਕਿ ਭਾਨਾ ਸਿੱਧੂ ਦੀ ਰਿਹਾਈ ਦੇ ਲਈ ਸੰਘਰਸ਼ ਕਰ ਰਹੇ ਨੇ, ਉਹਨਾਂ ਨੂੰ ਮੀਟਿੰਗ ਦੇ ਲਈ ਐਸਐਸਪੀ ਬਰਨਾਲਾ ਅਤੇ ਐਸਐਸਪੀ ਬਠਿੰਡਾ ਵੱਲੋਂ ਇੱਕ ਮੀਟਿੰਗ ਦੇ ਲਈ ਬੁਲਾਇਆ ਜਾਂਦਾ ਹੈ, ਜੋ ਕਿ ਕਿਤੇ ਨਾ ਕਿਤੇ ਸਰਕਾਰ ਹੁਣ ਇਸ ਮਾਮਲੇ ਤੇ ਨਰਮ ਪੈਂਦੀ ਨਜ਼ਰ ਆ ਰਹੀ ਹੈ। ਇਸ ਗੱਲ ਦੀ ਵੀ ਹਾਮੀ ਭਰਦਾ ਹੈ ਕਿਉਂਕਿ ਸਰਕਾਰ ਵੱਲੋਂ ਇਹਨਾਂ ਜੋ ਐਸਐਸਪੀ ਸਾਹਿਬਾਨ ਹੈ ਉਹਨਾਂ ਦੀ ਡਿਊਟੀ ਲਗਾਈ ਗਈ ਹੋਵੇਗੀ। ਆਪਣੇ ਪੱਧਰ ਤੇ ਤਾਂ ਇਹਨਾਂ ਵੱਲੋਂ ਮੀਟਿੰਗ ਨਹੀਂ ਕੀਤੀ ਗਈ ਅਤੇ ਇਸ ਮੀਟਿੰਗ ਦੇ ਵਿੱਚ ਸਾਫ਼ ਤੌਰ ਤੇ ਲੱਖਾ ਸਿਧਾਣਾ ਅਤੇ ਕਿਸਾਨ ਜਥੇਬੰਦੀਆਂ ਦੇ ਜੋ ਆਗੂ ਸ਼ਾਮਲ ਹੋਏ, ਉਹਨਾਂ ਦੀ ਦੋ ਟੁੱਕ ਇਹੀ ਗੱਲ ਕਹਿਣੀ ਸੀ ਕਿ ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਅਸੀਂ ਇਸ ਤਰ੍ਹਾਂ ਦੀ ਰਿਹਾਈ ਨਹੀਂ ਕਰਾਉਣੀ ਜਿੰਨਾ ਚਿਰ ਪਰਚੇ ਕੈਂਸਲ ਕਰਕੇ ਭਾਨਾ ਸਿੱਧੂ ਨੂੰ ਬਾ ਇੱਜ਼ਤ ਰਿਹਾ ਕੀਤਾ ਜਾਵੇ, ਜੋ ਵੀ ਝੂਠੇ ਪਰਚੇ ਦਰਜ ਕੀਤੇ ਨੇ ਉਹਨਾਂ ਨੂੰ ਕੈਂਸਲ ਕੀਤਾ ਜਾਵੇ। ਜਿਸ ਤੋਂ ਬਾਅਦ ਜੋ ਐਸਐਸਪੀ ਸਾਹਿਬਾਨ ਸਨ ਉਹਨਾਂ ਦਾ ਕਹਿਣਾ ਸੀ ਕਿ ਇਹ ਜੋ ਐਕਸ਼ਨ ਹੈ, ਜੋ ਗੱਲ ਹੈ, ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆਉਂਦੀ, ਜਿਸ ਦੇ ਲਈ ਉਹ ਸਰਕਾਰ ਦੇ ਨਾਲ ਗੱਲਬਾਤ ਕਰਨਗੇ। ਤੇ ਅੱਜ ਫਿਰ ਤੋਂ ਲੱਖਾ ਸਿਧਾਣਾ ਅਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਬੁਲਾਇਆ ਗਿਆ ਮੀਟਿੰਗ ਦੇ ਲਈ ਅਤੇ ਇਸ ਮੀਟਿੰਗ ਦੇ ਵਿੱਚ ਸਕਾਰਾਤਮਕ ਨਤੀਜੇ ਆਉਣ ਦੀ ਪੂਰੀ ਪੂਰੀ ਉਮੀਦ ਹੈ। ਇਸ ਮੀਟਿੰਗ ਦੇ ਵਿੱਚ ਕੀ ਗੱਲਬਾਤ ਹੋਈ ਉਹ ਵੀ ਤੁਹਾਨੂੰ ਲਾਈਵ ਦਿਖਾਵਾਂਗੇ, ਇਸ ਲਈ Unlimited Gyan ਦੇ ਨਾਲ ਲਗਾਤਾਰ ਬਣੇ ਰਹਿਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਤੇ ਦੋਸਤੋ, ਤੁਹਾਡਾ ਕੀ ਕਹਿਣਾ ਇਸ ਮਾਮਲੇ ਤੇ, ਕੀ ਭਾਨਾ ਸਿੱਧੂ ਦੀ ਜੋ ਰਿਹਾਈ ਹੈ ਉਹ ਪਰਚੇ ਪੂਰੀ ਤਰ੍ਹਾਂ ਰੱਦ ਹੋਣ ਤੋਂ ਬਾਅਦ ਹੀ ਕਰਵਾਉਣੀ ਚਾਹੀਦੀ ਹੈ, ਜਾਂ ਫਿਰ ਉਹਨਾਂ ਦੀ ਜੇਕਰ ਪ੍ਰਸ਼ਾਸਨ ਕਹਿੰਦਾ ਕਿ ਤੁਸੀਂ ਪਹਿਲਾਂ ਜ਼ਮਾਨਤ ਕਰਵਾ ਲਓ, ਬਾਅਦ ਦੇ ਵਿੱਚ ਇਹਨਾਂ ਦੀ ਇਨਕੁਆਇਰੀ ਕਰਕੇ ਪਰਚੇ ਕੈਂਸਲ ਕੀਤੇ ਜਾਣਗੇ, ਕੀ ਉਸ ਤਰ੍ਹਾਂ ਦੀ ਗੱਲਬਾਤ ਕਰਨੀ ਚਾਹੀਦੀ ਹੈ? ਜ਼ਰੂਰ ਕਮੈਂਟ ਕਰਨਾ ਕਿ ਭਾਨਾ ਸਿੱਧੂ ਦੀ ਰਿਹਾਈ ਪਰਚੇ ਰੱਦ ਕਰਵਾ ਕੇ ਹੋਣੀ ਚਾਹੀਦੀ ਹੈ ਜਾਂ ਜਿਵੇਂ ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਉਵੇਂ ਹੋਣੀ ਚਾਹੀਦੀ ਹੈ? ਕਿਉਂਕਿ ਜੋ ਕਾਨੂੰਨ ਮਾਹਰ ਨੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਪਰਚੇ ਕੈਂਸਲ ਕਰਨ ਦੀ ਇੱਕ ਪ੍ਰਕਿਰਿਆ ਹੁੰਦੀ ਹੈ, ਪਰ ਭਾਨਾ ਸਿੱਧੂ ਦੇ ਕਰੀਬੀ ਲੱਖਾ ਸਿਧਾਣਾ ਅਤੇ ਹੋਰ ਕਿਸਾਨ ਜਥੇਬੰਦੀਆਂ ਦਾ ਇਹੀ ਕਹਿਣਾ ਹੈ ਕਿ ਅਸੀਂ ਆਪਣੀ ਗੱਲ ਤੋਂ ਟਸ ਤੋਂ ਮਸ ਨਹੀਂ ਹੋਵਾਂਗੇ, ਭਾਨਾ ਸਿੱਧੂ ਦੀ ਰਿਹਾਈ ਉਦੋਂ ਹੀ ਹੋਵੇਗੀ ਜਦੋਂ ਉਹਨਾਂ ਤੇ ਦਰਜ ਪਰਚੇ ਕੈਂਸਲ ਕੀਤੇ ਜਾਣਗੇ। ਕਿਉਂਕਿ ਇਸ ਤਰ੍ਹਾਂ ਦੀ ਕਾਰਵਾਈ ਫਿਰ ਠੰਡੇ ਬਸਤੇ ਦੇ ਵਿੱਚ ਪਾਉਣ ਦੇ ਲਈ ਵੀ ਹੁੰਦੀ ਹੈ ਕਿ ਇੱਕ ਵਾਰ ਭਾਨਾ ਸਿੱਧੂ ਦੀ ਰਿਹਾਈ ਕਰ ਦਈਏ, ਇਸ ਮਾਮਲੇ ਦੇ ਵਿੱਚ ਲੋਕ ਠੰਡੇ ਪੈ ਜਾਣਗੇ ਅਤੇ ਫਿਰ ਤੋਂ ਕੋਈ ਇਸ ਤਰ੍ਹਾਂ ਦੀ ਚਾਲ ਚੱਲੀ ਜਾਵੇ। ਇਸ ਬਾਰੇ ਤੁਹਾਡਾ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਲੱਖਾ ਸਿਧਾਣਾ ਨੇ ਇਸ ਮਾਮਲੇ ਤੇ ਕੀ ਖੁਲਾਸੇ ਕੀਤੇ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੋ ਭਾਨਾ ਸਿੰਘ ਸਿੱਧੂ ਤੁਹਾਨੂੰ ਪਤਾ ਕਿ ਪਿਛਲੇ ਦਿਨਾਂ ਤੋਂ ਜੇਲ੍ਹ 'ਚ ਬੰਦ ਆ, ਉਸ ਨੂੰ ਲੈ ਕੇ ਅੱਜ ਪ੍ਰਸ਼ਾਸਨ ਨੇ ਸਾਨੂੰ ਬੁਲਾਇਆ ਸੀ। ਐਸਐਸਪੀ ਬਰਨਾਲਾ, ਐਸਐਸਪੀ ਬਠਿੰਡੇ ਦੇ ਨਾਲ ਗੱਲਬਾਤ ਹੋਈ ਹੈ। ਅਸੀਂ ਇੱਕੋ ਹੀ ਆਪਣੀ ਗੱਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨਾ ਸਿੰਘ ਸਿੱਧੂ ਨੂੰ ਰਿਹਾ ਕਰਨਾ ਤੇ ਜਿਹੜੇ ਮੁਕੱਦਮੇ ਆ ਉਹ ਰੱਦ ਕੀਤੇ ਜਾਣ। ਇਹਦੇ ਉੱਤੇ ਹਲੇ ਗੱਲਬਾਤ ਜਿਹੜੀ ਉਹ ਸਿਰੇ ਨਹੀਂ ਚੜੀ ਆ। ਇਹ ਦੁਬਾਰਾ ਇਹ ਕਹਿੰਦੇ ਵੀ ਕੱਲ ਨੂੰ ਅਸੀਂ ਅਫਸਰਾਂ ਨੇ ਗੱਲ ਕਹੀ ਹੈ ਵੀ ਅਸੀਂ ਕੱਲ ਨੂੰ ਦੁਬਾਰਾ ਗਿਆਰਾਂ ਵਜੇ ਦੀ ਮੀਟਿੰਗ ਫੇਰ ਰੱਖੀ ਹੈ। ਤੇ ਅਸੀਂ ਅਪੀਲ ਕਰਦੇ ਹਾਂ ਸਮੁੱਚੀ ਆਪਣੀ ਸੰਗਤ ਨੂੰ ਕਿ ਆਪਣਾ ਜਿਹੜਾ ਤਿੰਨ ਦਾ ਮਿਥਿਆ ਹੋਇਆ ਪ੍ਰੋਗਰਾਮ ਹੈ ਸੰਗਰੂਰ ਵਾਲਾ, ਉਹ ਜਿਉਂ ਦੀ ਤਿਉਂ ਬਰਕਰਾਰ ਰਹੂਗਾ, ਕਿਉਂਕਿ ਭਾਨਾ ਹਲੇ ਰਿਹਾ ਨਹੀਂ ਹੋਇਆ। ਇਹ ਕੱਲ ਨੂੰ ਅਗਲੀ ਮੀਟਿੰਗ ਦੇ ਵਿੱਚ ਜਿਹੜੀ ਗੱਲਬਾਤ ਸਾਹਮਣੇ ਆਊਗੀ ਉਹ ਤੁਹਾਨੂੰ ਕੱਲ ਨੂੰ ਦੱਸ ਦਿਆਂਗੇ, ਪਰ ਤਿਆਰੀ ਫੁੱਲ ਰੱਖਿਓ, ਇੱਕ ਵਾਲੇ ਦੀ ਵੀ, ਧੂਰੀ ਵਾਲੇ ਦੀ ਵੀ, ਤੇ ਤਿੰਨ ਵਾਲਾ ਜਿਹੜਾ ਆਪਣਾ ਸੰਗਰੂਰ ਜਾਣਾ ਇਹਦੇ ਘਰ ਦੇ ਅੱਗੇ, ਉਹਦੀ ਵੀ ਤਿਆਰੀ ਫੁੱਲ ਰੱਖਿਓ।
ਕੀ ਕੀ ਇੱਕ ਦਾ ਕੀ ਹੈ, ਤਿੰਨ ਦਾ ਕੀ, ਇੱਕ ਵਾਰ ਦਾ?
ਇੱਕ ਤਰੀਕ ਨੂੰ ਆਪਣੇ ਮਾਨ ਸਾਹਿਬ ਨੇ ਰੱਖਿਆ ਧੂਰੀ ਦੇ ਵਿੱਚ, ਜਿਹੜੇ ਐਮਪੀ ਨੇ ਇੱਥੋਂ ਉਹਨਾਂ ਨੇ, ਤੇ ਤਿੰਨ ਦਾ ਜਿਹੜਾ ਹੈਗਾ ਉਹ ਸਾਡਾ ਸਾਰਾ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਤਿੰਨ ਤਰੀਕ ਦਾ ਜਿਹੜਾ ਭਗਵੰਤ ਸਿੰਘ ਮਾਨ ਦਾ ਜਿਹੜਾ ਘਰਾਓ ਰੱਖਿਆ ਘਰ ਦਾ, ਉਧਰ ਨੂੰ ਜਾਣ ਦਾ ਸੱਦਾ, ਤੇ ਉਹਦੇ ਲਈ ਤਿਆਰੀਆਂ ਦੀਆਂ ਫੁੱਲ ਰੱਖਣੀਆਂ, ਢਿੱਲੀ ਨਹੀਂ ਗੱਲ ਕਰਨੀ, ਕਿਉਂਕਿ ਹਲੇ ਤੁਹਾਨੂੰ ਪਤਾ ਹੀ ਹੈ ਵੀ ਸਰਕਾਰਾਂ ਕਿਵੇਂ ਤਕੜਮਬਾਜ਼ੀਆਂ ਖੇਡਦੀਆਂ ਹੁੰਦੀਆਂ ਨੇ। ਇਹ ਮੀਟਿੰਗਾਂ 'ਚ ਲਿਜਾ ਕੇ ਛੱਡ ਦਿਆਂਗੇ, ਛੁਡਾ ਦਿਆਂਗੇ ਜੀ। ਭਾਨਾ ਮੈਂ ਫੇਰ ਕਹਿੰਦਾ ਹਲੇ ਨਹੀਂ ਛੱਡਿਆ, ਹਲੇ ਨਹੀਂ ਰਿਹਾ ਹੋਇਆ, ਪਰਚੇ ਪਤਾ ਨਹੀਂ ਹੋਰ ਕਿੰਨੇ ਕੁ ਤਿਆਰ ਕਰੀ ਬੈਠੇ ਆ। ਕੱਲ ਨੂੰ ਜਿਹੜੀ ਗਿਆਰਾਂ ਵਜੇ ਗੱਲ ਸਾਹਮਣੇ ਆਉਣੀ ਆ ਦੁਬਾਰਾ ਮੀਟਿੰਗ 'ਚ, ਉਹ ਦੱਸ ਦਾਂਗੇ। ਬਿਨਾਂ ਸ਼ਰਤ ਰਿਹਾਈ, ਕੋਈ ਜ਼ਮਾਨਤ ਨਹੀਂ ਕਰਾਉਣੀ, ਕੋਈ ਜ਼ਮਾਨਤ ਭਰਾਉਣੀ ਨਹੀਂ, ਤੇ ਕੋਈ ਆਪਾਂ ਜਿਹੜਾ ਪਰਚਾ ਉਹਦਾ ਸਾਰੇ ਰੱਦ ਹੋਣੇ ਚਾਹੀਦੇ।
ਅੱਜ ਕੋਈ ਗੱਲ ਇਸ ਤਰ੍ਹਾਂ ਕੀਤੀ ਪ੍ਰਸ਼ਾਸਨ ਨੇ ਪਰਚੇ ਨੂੰ ਰੱਦ ਕਰਨ ਨੂੰ ਲੈ ਕੇ ਕੋਈ ਆਨਾਕਾਨੀ ਕੀਤੀ?
ਜਿਹੜਾ ਇੱਕ
ਨਹੀਂ, ਇਹਨਾਂ ਨੇ ਬੁਲਾਇਆ ਸੀ, ਆਪਣੀ ਗੱਲ ਰੱਖਤੀ। ਇਹ ਕਹਿੰਦੇ ਉੱਪਰ ਅਸੀਂ ਆਪਣੇ ਅਫਸਰਾਂ ਨਾਲ ਗੱਲ ਕਰਾਂਗੇ, ਆਪਣੇ ਜਿਹੜੇ ਸਰਕਾਰ ਨਾਲ ਗੱਲ ਕਰਨਗੇ, ਤੇ ਉਹ ਗੱਲਬਾਤ ਕੱਲ ਨੂੰ ਦੁਬਾਰਾ ਗਿਆਰਾਂ ਵਜੇ ਫੇਰ ਰੱਖੀ ਗਈ।
ਤੁਹਾਨੂੰ ਕੀ ਲੱਗਦਾ ਜਿਵੇਂ ਐਡਾ ਲੰਬਾ ਕੱਲ ਵੱਡਾ ਇਕੱਠ ਹੋਇਆ ਦੇਖਣ ਨੂੰ ਲੱਗਦਾ ਕਿ ਸਰਕਾਰ ਨੂੰ ਇੱਕ ਡਰ ਬਹਿ ਗਿਆ ਅਗਲੇ ਇਕੱਠ ਨੂੰ ਦੇਖ?
ਨਹੀਂ ਦੇਖੋ, ਇਹ ਤਾਂ ਇਹ ਤਾਂ ਸਰਕਾਰ ਨੂੰ ਮੇਰੀ ਗੱਲ ਸੁਣੋ, ਉਹਨੇ ਕੋਈ ਜ਼ਬਰ ਥੋੜੀ ਕੀਤਾ, ਉਹ ਕੋਈ ਅੱਤਵਾਦੀ ਫੜਿਆ ਇਹਨਾਂ ਨੇ ਜਿਹੜੇ ਇਸ ਤਰੀਕੇ ਨਾਲ ਮੁਕੱਦਮੇ ਦਰਜ ਕਰ ਰਹੇ ਆ ਤੇ ਕੁੱਟਮਾਰ ਹਲੇ ਵੀ ਕਰੀ ਜਾਂਦੇ ਉਹਦੀ। ਆਹ ਕੱਲ ਮੋਹਾਲੀ ਸੀ ਸਟਾਫ ਦੇ ਵਿੱਚ ਲਿਜਾ ਕੇ ਜੋ ਬਰਫ਼ ਦੀਆਂ ਸਿੱਲੀਆਂ ਤੇ ਲਟਾਇਆ ਜਾ ਰਿਹਾ ਬਰਫ਼ ਤੇ, ਤੇ ਉੱਤੇ ਸਿਰ 'ਚ ਪਾਣੀ ਪਿਆ ਤੇ ਮੂੰਹ 'ਚ ਪਾਣੀ ਪਾਇਆ ਜਾ ਰਿਹਾ। ਇਹ ਘਾਣ ਹੋ ਰਿਹਾ ਜਵਾਨੀ ਦਾ। ਇਹ ਤਾਂ ਹਲੇ ਦੇਖਣਗੇ, ਇਹ ਤਾਂ ਹਲੇ ਕੱਲ ਵਾਲਾ ਇਕੱਠ ਕੀ ਇਦੋਂ ਹਜ਼ਾਰ ਗੁਣਾ ਇਕੱਠ ਜ਼ਿਆਦੇ ਰੋਹ ਲੋਕਾਂ 'ਚ ਵਧੀ ਜਾਂਦਾ। ਉਹਦੇ ਭਰਾ ਦੇ ਵੀ ਪਰਚਾ ਦੇਤਾ।
ਜਿਹੜੇ ਕਿੱਥੇ ਕੱਲ ਵਾਲਾ ਲੋਕਾਂ ਦਾ ਰੋਹ ਦੇਖ ਕੇ ਸਰਕਾਰ ਨੇ ਭਾਈ ਗਲਤ ਹੋ ਰਿਹਾ ਜੋ ਹੋ ਰਿਹਾ ਭਾਨੇ ਨਾਲ, ਪਿੱਛੇ ਹਟਣਾ ਸੀ, ਉਹਦੀ ਬਜਾਏ ਪਰਚਾ ਹੋਰ ਦਿੱਤਾ। ਸੋ ਇਸ ਕਰਕੇ ਇਹ ਤਿਆਰੀ ਰੱਖਿਓ, ਕਿਉਂਕਿ ਇਹ ਬਹੁਤ ਤਰੀਕੇ ਨਾਲ ਆਪਣੀਆਂ ਚਾਲਾਂ ਸਰਕਾਰ ਖੇਡਦੀ ਹੁੰਦੀ ਹੈ। ਲੋਕਾਂ ਨੂੰ ਕਿਵੇਂ ਲੀਹੋਂ ਲਾਹੁਣਾ, ਕਿਵੇਂ ਖਦੇੜਨਾ, ਕਿਵੇਂ ਆਪਸ ਵਿੱਚ ਲੋਕਾਂ ਨੂੰ ਘਚੋਲਾ ਪਾ ਕੇ ਗੱਲ ਲੰਮੀ ਸੁੱਟ ਦਿਓ, ਲਮਕਾ ਦਿਓ, ਆਪੇ ਲੋਕ ਥੱਕ ਜਾਂਦੇ ਆ। ਪਰ ਆਪਾਂ ਥੱਕਣਾ ਨਹੀਂ। ਇੱਕ ਤੇ ਤਿੰਨ ਦਾ ਵੱਡਾ ਪ੍ਰੋਗਰਾਮ ਹੈ, ਉਹਦੇ ਤਿਆਰੀ ਕਰਕੇ ਫੁੱਲ ਲਾਉਣੀ ਹੈ। ਲੰਗਰ ਪ੍ਰਸ਼ਾਦੇ ਲੈ ਕੇ, ਸਭ ਸਮਾਨ ਲੈ ਕੇ ਪਹੁੰਚ ਜਿਓ।
ਕੋਈ ਸ਼ਰਤਾਂ ਵੀ ਰੱਖਣ ਦੀ ਗੱਲ ਕੀਤੀ ਗਈ ਅੱਜ ਕੋਈ ਮੀਟਿੰਗ 'ਚ
ਕੋਈ ਸ਼ਰਤ ਨਹੀਂ, ਗੱਲ ਅਸੀਂ ਇੱਕੋ ਹੀ ਤੇ ਨਿਬੇੜੀ ਆ, ਬਿਨਾਂ ਸ਼ਰਤ ਰਿਹਾਈ, ਪਰਚੇ ਰੱਦ।
ਪ੍ਰਸ਼ਾਸਨ ਵੱਲੋਂ? ਪ੍ਰਸ਼ਾਸਨ ਵੱਲੋਂ ਕੋਈ
ਨਾ ਅਗਲੀ ਮੀਟਿੰਗ ਅਗਰ ਕੱਲ ਨੂੰ ਅਫਸਰਾਂ ਦੇ ਨਾਲ ਤੁਹਾਡੀ ਕਰਾ ਦਿਆਂਗੇ ਤੇ ਉਹਨਾਂ ਨੇ ਆਪਣੀ ਗੱਲ ਉੱਪਰ ਕੀਤੀ ਹੈ। ਇਹ ਗੱਲ ਕੱਲ ਨੂੰ ਤੈਅ ਹੋਣੀ ਹੈ ਕਿੱਧਰ ਨੂੰ ਜਾਣੀ ਹੈ।
ਪ੍ਰਸ਼ਾਸਨ ਦੀ ਮੰਗ ਇਹੀ ਹੈ ਕਿ ਧਰਨਾ ਇਹ ਪ੍ਰੋਟੈਸਟ ਨਾ ਹੋਵੇ ਅਗਲਾ, ਉਸ ਕਰਕੇ ਲੱਗਦਾ।
ਇਹ ਤਾਂ ਇਹਨਾਂ ਨੂੰ ਸੋਚਣਾ ਨਾ, ਇਹ ਤਾਂ ਪ੍ਰਸ਼ਾਸਨ ਨੇ ਸੋਚਣਾ, ਇਹ ਸਰਕਾਰ ਨੇ ਸੋਚਣਾ।
ਤੁਹਾਨੂੰ ਕਰਦੇ।
ਅਸੀਂ ਨਹੀਂ ਚਾਹੁੰਦੇ ਕਿ ਪੰਜਾਬ ਦੇ ਵਿੱਚ ਕੋਈ ਅੱਗ ਲੱਗੇ, ਕੋਈ ਸ਼ਾਂਤੀ ਭੰਗ ਹੋਵੇ। ਅਸੀਂ ਤਾਂ ਪਹਿਲਾਂ ਹੀ ਚਾਹੁੰਦੇ ਕਿ ਪੰਜਾਬ ਦੀ ਜਵਾਨੀ ਦਾ ਪਹਿਲਾਂ ਹੀ ਬਹੁਤ ਵੱਡਾ ਘਾਣ ਹੋਇਆ, ਪਰ ਇਹ ਜਾਣਬੁੱਝ ਕੇ ਸਰਕਾਰ ਲਾਂਬੂ ਲਾਉਣ ਨੂੰ ਫਿਰਦੀ ਹੈ ਪੰਜਾਬ ਨੂੰ, ਜਾਣਬੁੱਝ ਕੇ ਇਹ ਬਲਦੀ ਦੇ ਬੂਥੇ ਦੇਣਾ ਚਾਹੁੰਦੇ ਆ, ਸ਼ਿਕਾਰ ਖੇਡ ਰਹੇ ਆ ਸਾਡੀ ਜਵਾਨੀ ਦਾ। ਅੱਜ ਤਰਨ ਤਾਰਨ ਵੀ ਐਨਕਾਊਂਟਰ ਹੋਇਆ, ਅੱਜ ਦੋ ਮੁੰਡਿਆਂ ਦਾ ਐਨਕਾਊਂਟਰ ਤਰਨ ਤਾਰਨ ਹੋਇਆ। ਇਹ ਮਸਲਾ ਇਹ ਨਹੀਂ ਹੈਗਾ ਵੀ ਇਕੱਲੇ ਭਾਨੇ ਦਾ ਮਸਲਾ ਹੈ, ਇਹ ਮਸਲਾ ਉਹ ਜ਼ਬਰ ਦੇ ਖਿਲਾਫ ਆ, ਜ਼ੁਲਮ ਦੇ ਖਿਲਾਫ ਆ, ਜਿਹੜੇ ਇਹ ਝੂਠੇ ਪੁਲਿਸ ਮੁਕਾਬਲੇ ਗੈਂਗਸਟਰ ਕਹਿ ਕੇ ਮਾਰ ਰਹੇ ਸਾਡੇ ਮੁੰਡਿਆਂ ਨੂੰ। ਇਹ ਇਹ ਗੱਲ ਇੱਥੇ ਰੁਕਣੀ ਨਹੀਂ। ਇਹ ਗੱਲ ਜਿਹਨੂੰ ਲੱਗਦਾ ਵੀ ਇੱਥੇ ਰੁਕੂਗੀ ਤੇ ਇਹਦੇ ਲਈ ਸਾਡੇ ਲੋਕਾਂ ਨੂੰ ਇਕੱਠੇ ਹੋਣਾ ਪੈਣਾ। ਜਿਹਨੂੰ ਮਰਜ਼ੀ ਕੱਲ ਨੂੰ ਚੱਕ ਕੇ ਗੈਂਗਸਟਰ ਕਹਿ ਕੇ ਗੋਲੀ ਮਾਰ ਦੇਣਗੇ, ਕੀ ਅਸੀਂ ਮੰਨ ਲਾਂਗੇ? ਇਸ ਕਰਕੇ ਜਿਹੜੇ ਜ਼ਬਰ ਤੇ ਸਰਕਾਰ ਉਤਰੀ ਹੋਈ ਹੈ, ਸ਼ਾਂਤਮਈ ਤਰੀਕੇ ਨਾਲ ਹੀ ਵਾਰੀ-ਵਾਰੀ ਬੇਨਤੀ ਕਰਦੇ ਆ। ਇਹਨਾਂ ਨੇ ਬੜਾ ਕੋਸ਼ਿਸ਼ਾਂ ਕਰਨੀਆਂ ਭੜਕਾਉਣ ਦੀਆਂ, ਉਕਸਾਉਣ ਦੀਆਂ, ਕਿਸੇ ਤਰੀਕੇ ਨਾਲ ਆਪਣੇ ਬੰਦੇ ਬਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨ, ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ ਇਹ ਮੋਰਚਾ ਫਤਿਹ ਕਰਨੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਜ਼ਬਰ ਢਾਹ ਰਹੇ ਆ, ਇਹ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ। ਹੋਰ ਗੱਲ ਤੁਸੀਂ।